ਹਾਂਜੀ, ਗੁੱਡ ਮਾਰਨਿੰਗ। ਤੇ ਫੋਨ ਬੰਦ ਹੋ ਗਿਆ ਸੀ ਆਪਣਾ ਤੇ ਬ੍ਰੇਕਫਾਸਟ ਵਗੈਰਾ ਹੋ ਗਿਆ, ਸਾਰੀ ਟੀਮ ਤਿਆਰ ਆ ਤੇ ਬ੍ਰੇਕਫਾਸਟ ਕਰਕੇ ਸਾਰੇ ਟਰੈਕਰਾਂ ਬਲੌਗ ਬਣ ਰਿਹਾ ਬਲੌਗ। ਇੱਧਰ ਆ ਕੇ ਸਲੀਪਿੰਗ ਬੈਗ ਆ, ਟੈਂਟ, ਸਲੀਪਿੰਗ ਬੈਗ, ਸਾਰਾ ਖੱਚਰਾਂ ਤੇ ਜਾਊ ਸਮਾਨ। ਤੇ ਇੱਧਰ ਤੇ ਬੱਸ ਪਾਉਣ ਲੱਗਿਆ ਚਾਲੇ। ਲਓ ਜੀ, ਟਰੈਕ ਕਰਤਾ ਆਪਾਂ ਸਟਾਰਟ ਤੇ ਸ਼ੁਰੂਆਤ।
ਜਾ ਰਹੇ ਸਾਰੇ।
ਲਓ ਜੀ,
ਹਰਜਿੰਦਰ ਨੇ ਵੀ ਆਪਦੀਆਂ ਐਨਕਾਂ ਉਣਕਾਂ ਕੱਢ ਲਈਆਂ।
ਚਲੋ ਵੀ, ਕਿਣਮਿਣ ਵੀ ਸ਼ੁਰੂ ਹੋ ਗਈ। ਸਵੇਰੇ ਸਵੇਰੇ ਬੱਦਲਵਾਈ, ਮੈਨੂੰ ਲੱਗਦਾ ਰੇਨਕੋਟ ਚ ਪਾਉਣੇ ਹੀ ਪੈਣੇ।
ਪਾਉਣੇ ਪੈਣੇ ਪ੍ਰਧਾਨ ਜੀ। ਹੈਲੋ, ਹਾਂਜੀ ਬੋਲੋ ਜੀ।
ਲਓ ਜੀ, ਆਪਾਂ ਸੜਕ ਦੇ ਨੇੜੇ ਪਹੁੰਚਣ ਵਾਲੇ ਆ ਇੱਕ ਵਾਰੀ। ਅਸਲੀ ਟਰੈਕ ਤਾਂ ਹਲੇ ਸਟਾਰਟ ਹੋਣਾ ਅੱਗੇ ਜਾ ਕੇ ਥੋੜਾ। ਤੇ ਆਹ ਦੇਖੋ ਫੁੱਲਾਂ ਦਾ ਮਾਹੌਲ ਬਰਾਂਸ ਦਾ। ਤੇ ਇੱਧਰ ਬਾਈ ਬਲਵਿੰਦਰ ਸਿੰਘ ਬੁਲਟ।
ਬਾਈ ਹਰਜਿੰਦਰ ਅਨੂਪਗੜ੍ਹ ਦਾ thank you. ਅਸੀਂ ਅੱਜ 38 ਜਣੇ ਬਾਈ,
ਆਪਾਂ 39 ਆ, ਹਾਂ,
39 40 ਜਣੇ ਦੇ ਕਰੀਬ ਆ। 12 ਕਿਲੋਮੀਟਰ ਦਾ ਫਾਸਲਾ, 12 12 24 ਕਿਲੋਮੀਟਰ ਦਾ ਹੋ ਜਾਣਾ। ਬੱਸ ਵੀ ਹੋਊਗੀ ਉਹ ਤਾਂ, ਪਰ ਸਵਾਦ ਆਊਗਾ। ਤੇ ਬਹੁਤ ਜਿਵੇਂ ਬਹੁਤ ਸਾਰੀਆਂ ਕੰਪਨੀਆਂ ਬਹੁਤ ਸਾਰੇ ਪੈਸੇ ਲੈ ਜਾਂਦੀਆਂ ਨੇ ਪੈਕੇਜ ਦੇ ਨਾਮ ਤੇ, ਬਹੁਤ ਜੈਨੂਅਨ ਖਰਚੇ ਦੇ ਵਿੱਚ ਸਾਰੇ ਜਣੇ ਆਏ ਹੋਏ ਆ ਤੇ ਘੁੰਮਣਾ ਬਹੁਤ ਸਸਤਾ ਬਾਈ, ਘੁੰਮਿਆ ਕਰੋ।
ਬਿਲਕੁਲ ਹਾਂ। ਬਾਕੀ ਆਹ ਦਿਨਾਂ ਚ ਆਹ ਫੁੱਲ ਆ ਨਾ ਜਿਹੜੇ, ਇਹੀ ਦਿਨਾਂ ਚ ਮਿਲਦੇ ਆ ਇਹ ਬਈ, ਮਾਰਚ ਚ ਹੀ, ਨਹੀਂ ਤਾਂ। ਬੁਰਾਂਸ ਬੁਰਾਂਸ ਕਈ ਨਾਂ ਇਹਦੇ। ਨੇਪਾਲ ਚ ਇਹਨੂੰ ਲਾਲੀ ਗੁਲਾਬ ਕਹਿੰਦੇ ਆ, ਉੱਥੋਂ ਦਾ ਰਾਸ਼ਟਰੀ ਫੁੱਲ ਆ ਇਹ ਨੇਪਾਲ ਦਾ। ਹਾਂ ਹਾਂ ਹਾਂ, ਉੱਤਰਾਖੰਡ ਦਾ ਤੇ ਹਿਮਾਚਲ ਦਾ ਹੈਗਾ। ਇੱਕ ਦਾ ਸਟੇਟ ਫਲਾਵਰ ਆ, ਇੱਕ ਦਾ ਸਟੇਟ ਟਰੀ ਹੈ। ਦੇਖੋ ਵੀ ਕਿਆ ਮਾਹੌਲ ਆ।
ਦੇਖੋ ਕੈਮਰਾ
ਇੱਧਰ ਆਪਣੇ ਚੀਮਾ ਸਾਹਿਬ, ਪੁਰਾਣੇ ਬਜ਼ੁਰਗ ਟਰੈਕਰ, ਜਿੰਨੀ ਆਪਣੀ ਉਮਰ ਆ ਇੰਨੇ ਸਾਲ ਇਹਨਾਂ ਨੂੰ ਟਰੈਕ ਕਰਦਿਆਂ ਨੂੰ ਹੋ ਗਏ। ਤੇ ਹਲੇ ਰਾਹ ਦਾ ਥੋੜਾ ਜਿਹਾ ਦਚਿੱਤੀ ਜੀ ਚਾ ਕੰਮ, ਬਾਕੀ ਟੀਮ ਨੂੰ ਮਗਰ ਖੜਾ ਕੇ ਆਏ ਆ। ਤੇ ਮਾਰ ਦੋ ਆਵਾਜ਼ ਯਾਰ, ਇੱਧਰ ਹੀ ਚੱਲਦੇ ਆ।
ਲਓ ਵੀ ਇੱਕ ਵਾਰ ਆਪਾਂ ਸੜਕ ਚੜਾਂਗੇ ਹੁਣ। ਆਹ ਮਾਹੌਲ ਆ ਦੇਖੋ, ਫੁੱਲ ਬਰਾਂਸ ਦੇ, ਧਰਤੀ ਲਾਲ ਸੂਹੀ ਤੇ ਆਪਣੇ ਟਰੈਕਰ ਆ ਰਿਹਾ ਉੱਪਰ ਨੂੰ। ਇੱਥੇ ਆ ਕੇ ਕਾਫੀ ਚੜ੍ਹਾਈ ਆ, ਵਾਹਵਾ ਜ਼ੋਰ ਲੱਗਣਾ। ਤੇ ਇੱਧਰ ਸੜਕ ਆ ਗਈ ਕਰੇਰੀ ਤੋਂ ਸੱਲੀ ਪਿੰਡ ਵਾਲੀ। ਤੇ ਸੜਕ ਚੜ੍ਹ ਕੇ ਸੋਹਣੀ ਬਣੀ ਹੋਈ ਆ ਸੜਕ। ਆਹ ਨਵੀਂ ਹੇਠਾਂ ਨੂੰ ਜਾ ਰਿਹਾ ਕੋਈ ਕਿਸੇ ਨੌਲੀ ਪੁਲ। ਆਪਾਂ ਇੱਥੋਂ ਸਟਾਰਟ ਕਰਾਂਗੇ, ਪੁਲ ਆਉਂਦਾ ਅੱਗੇ ਜਾ ਕੇ ਇੱਕ ਦਾ ਕਰੇਰੀ ਨਾਲੇ ਤੇ ਬਣਿਆ ਹੋਇਆ। ਕਰੇਰੀ ਝੀਲ ਚੋਂ ਨਿਕਲ ਕੇ ਆਉਂਦਾ ਨਾਲਾ। ਆਹ ਨਵਾਂ ਰੋਡ ਬਣ ਰਿਹਾ ਹਲੇ, ਪੱਟ ਰਹੇ ਇਹਨੂੰ। ਤੇ ਇੱਧਰ ਨੂੰ ਆਪਣੇ ਇੱਧਰਲੀ ਸਾਈਡ ਰਹਿ ਗਿਆ ਕਰੇਰੀ ਪਿੰਡ, ਤੇ ਇੱਧਰ ਆਪਾਂ ਕਰੇਰੀ ਝੀਲ ਦਾ ਟਰੈਕ ਅੱਗੇ ਪੁਲ ਆਊਗਾ, ਉੱਥੋਂ ਸਟਾਰਟ ਕਰਨਾ। ਤੇ ਸਾਰੀ ਟੀਮ ਆ ਰਹੀ ਹੈ ਮਗਰ। ਲੈ ਵੀ ਆਪਾਂ ਪਹੁੰਚ ਗਏ ਆ ਕਰੇਰੀ ਲੇਕ ਦਾ, ਇੱਥੋਂ ਸਟਾਰਟ ਹੁੰਦਾ ਅਸਲ 'ਚ ਟਰੈਕ। ਆਹ ਪੁਲ ਬਣਿਆ ਹੋਇਆ, ਨੌਲੀ ਪੁਲ ਕਹਿ ਦਿੰਦੇ ਆ ਇਹਨੂੰ। ਤੇ ਆਹ ਇੱਕ ਬਾਈ ਹੋਰ ਵੀ ਫਿਰਦੇ ਇੱਥੇ, ਪੰਜਾਬੀ ਹੋਈ ਨੇ ਇਹ। ਤੇ ਇੱਥੇ ਆ ਬਣੇ ਹੋਏ ਆ ਢਾਬੇ ਢੂਬੇ ਆ, ਡੰਡੇ ਡੁੰਡੇ ਹੈਗੇ ਆ। ਤੇ ਇੱਥੋਂ ਆਪਾਂ ਕਰਨ ਲੱਗੇ ਆ ਐਂਟਰ। ਚਲੋ ਵੀ, ਤੇ ਇੱਥੋਂ ਆ ਉਹ ਵਜਾ ਦੇ ਮਾੜਾ ਜਿਹਾ ਟੱਲ ਗਿਆ। ਆਹਾ ਹਾ ਹਾ, ਇੱਥੋਂ ਹੋ ਗਿਆ ਸਟਾਰਟ ਟਰੈਕ। ਲਓ ਵੀ ਆਪਾਂ ਗੇਟ ਤੋਂ ਅੱਗੇ ਟਰੈਕ ਸ਼ੁਰੂ ਕਰਤਾ। ਆਪਣੇ ਨਾਲ ਆ ਨਿੱਕੀ ਕਾਟੋ ਆ ਰਹੀ ਹੈਗੀ, ਛੋਟੀ ਜਿਹੀ ਟਰੈਕਰ, ਸਹਿਜ ਕੌਰ ਮਾਨ। ਓਏ ਸਹਿਜ, ਬੋਲੋ, ਹੈਲੋ ਕਰੋ, ਹੈਲੋ ਕਰ ਦੋ। ਚਲੋ ਜੀ ਚਲੋ, ਚੜ ਰਹੀ ਹੈ ਆਟੋ। ਮੂਹਰੇ ਆਈ ਹੈ ਇਹ ਪਹਿਲਾਂ ਸਾਰਿਆਂ ਤੋਂ, ਹਨਾ, ਸਭ ਤੋਂ ਮੂਹਰੇ ਸੀਗੀ। ਲਓ ਜੀ, ਆਹ ਰਾਹ 'ਚ ਟੀ ਪੁਆਇੰਟ ਬਣਿਆ ਹੋਇਆ। ਇਸ ਟਰੈਕ 'ਚ ਤੁਹਾਨੂੰ ਨਾਲ ਚੱਕਣ ਦੀ ਬਾਹਲਾ ਰਾਸ਼ਨ ਰੂਸ਼ਨ ਕੋਈ ਬਾਹਲੀ ਜ਼ਰੂਰਤ ਨਹੀਂ। ਥੋੜਾ ਮਹਿੰਗਾ ਜ਼ਰੂਰ ਆ। ਜਿਹੜੇ ਰਾਹ 'ਚ ਹੁੰਦੇ ਆ, ਮੈਗੀ ਮੂਗੀ ਟੈਪ ਸਭ ਕੁਝ ਮਿਲ ਜਾਂਦਾ ਇੱਥੇ। ਦੇਖੋ ਬਹੁਤ ਸੋਹਣੀ ਜਗ੍ਹਾ ਇਹ ਬਣਿਆ ਹੋਇਆ, ਦੇਖੋ ਸੋਹਣਾ ਮਾਹੌਲ ਹੈ। ਕੁੱਲ ਮਿਲਾ ਕੇ ਟਰੈਕ ਇੱਧਰ ਨੂੰ ਆ। ਤੇ ਆਹ ਦੇਖੋ ਪੀ ਲੈਂਦੇ ਆ। ਤੇ ਉਧਰ ਸੋਹਣਾ ਬਣਿਆ ਹੋਇਆ ਪੁਆਇੰਟ ਇੱਥੇ ਬਹੁਤ ਸੋਹਣਾ ਗਾ। ਦੇਖੋ ਗਰਮੀ ਹੋਵੇ ਤਾਂ ਇੱਥੇ ਆਰਾਮ ਨਾਲ ਬੰਦਾ ਉਹ ਪੂਲ ਬਣਿਆ ਹੋਇਆ ਨਹਾ ਸਕਦੇ ਆ ਉੱਥੇ, ਵਧੀਆ ਘੈਂਟ ਹੈਗਾ। ਝੀਲ ਕੈਫੇ, ਆਪਾਂ ਵੀ ਕਰਦੇ ਆ ਫੋਟੋਆਂ ਇੱਥੇ ਤੇ ਆ ਜਾਣ ਦੇ ਬੰਦਿਆਂ ਨੂੰ। ਇੱਧਰ ਆ ਗਏ ਵਕੀਲ ਸਾਹਿਬ। ਆ ਲੱਕੜ ਦਾ ਤੇ ਆ ਮਾਹੌਲ ਬਹੁਤ ਸੋਹਣਾ ਕੰਮ ਆਗਾ, ਲੋਕੇਸ਼ਨ ਬੜੀ ਸੋਹਣੀ ਆ। ਤੇ ਆ ਰਹੇ ਆ ਸਾਰੇ ਟਰੈਕਟਰ। ਦੇਖੋ ਵੀ ਆ ਪੂਲ ਆ ਪੂਰਾ, ਗਰਮੀ ਚ ਇੱਥੇ ਵਧੀਆ ਸਵਾਦ ਆਵੇ ਨਹਾਉਣ ਦਾ। ਇੱਧਰ ਆਪਣੇ ਭਾਬੀ ਜੀ ਆ ਰਹੇ ਆ ਭਗਤੇ ਵਾਲੇ, ਤੇ ਇੱਥੇ ਲਾਉਣਗੇ ਟਾਈਮ ਬੰਦੇ ਮੈਨੂੰ ਲੱਗਦੀ ਆ ਥੱਕ। ਆਹ ਦੇਖੋ ਪਾਣੀ ਨੂੰ ਇੱਥੇ ਰੁਕ ਗਿਆ, ਪੂਰਾ ਪੂਲ ਬਣ ਗਿਆ। ਹਾਂ ਹੈਲਪ ਕਰਦੇ ਹੋਏ। ਚਲੋ ਜੀ ਚਲੋ। ਲੈ ਵੀ ਸੋਹਣਾ ਪੁਆਇੰਟ ਆ ਇੱਕ, ਦੁਕਾਨ ਬੰਦ ਪਈ ਐ, ਇਹ ਸੀਜ਼ਨ ਚ ਖੁੱਲੂ। ਤੇ ਇੱਧਰ ਥੋੜਾ ਦਮ ਲੈਂਦੇ ਹਾਂ, ਚੜ੍ਹਾਈ ਵਾਹਵਾ ਆ ਗਈ ਸੀ। ਤੇ ਆ ਕਿਸੇ ਨੇ ਆਪਦੇ ਮਾਤਾ ਪਿਤਾ ਦੀ ਯਾਦ ਚ ਪੜਾਇਆ ਇੱਥੇ, ਆ ਦਰਖਤ ਲਾਇਆ, ਦੇਖੋ ਵਧੀਆ ਗੱਲ ਆ ਇਹ। ਤੇ ਉੱਧਰ ਦੇਖੋ ਪੱਥਰ ਦਾ ਗੁਫਾ ਬਣੀ ਹੋਈ ਆ ਉੱਥੇ ਦੀਂਦੀ, ਗੱਦੀ ਗੁੱਦੀ ਰੁਕਦੇ ਆ ਇੱਥੇ। ਪੱਥਰ ਦੇਖੋ ਕਿੰਨਾ ਵੱਡਾ ਪੱਥਰ ਹੈ। ਲਓ ਵੀ ਚੜ੍ਹਾਈ ਵਾਹਵਾ ਆ ਗਈ ਤੇ ਰਿਓਟੀ ਦੇ ਨੇੜੇ ਹੀ ਲੱਗਿਆ। ਬਾਂਸਲ ਸਾਹਿਬ ਮੂਹਰਲੀਆਂ ਸਫਾਂ 'ਚ ਸਭ ਤੋਂ ਅੱਗੇ। ਆਹ ਦੇਖੋ ਬਰਾਂਸ ਇੱਥੇ ਵੀ ਜੋਬਨ ਤੇ ਆ ਪੂਰਾ। ਹੋਰ ਵਰੁਣ ਕਿਵੇਂ ਆ?
ਹਾਂ ਬਈ,
ਚੱਕੀ ਉਹਨੇ ਫੱਟੇ?
ਪੂਰਾ ਨਜ਼ਾਰਾ,
ਮੌਸਮ ਵੀ ਲੋਟ ਹੀ ਆ।
ਪੂਰਾ ਮੌਸਮ, ਆਹੀ ਮੌਸਮ ਚਾਹੀਦਾ ਸੀ।
ਹਾਂ,
ਔਰ ਧੁੱਪੇ ਕੀ ਮਜ਼ਾ ਆਉਣਾ,
ਧੁੱਪੇ ਦਾ ਉਹ ਹੋ ਜਾਂਦਾ ਹੁਣ ਨੂੰ।
ਧੁੱਪੇ ਬੰਦੇ ਢਿੱਲੇ ਹੋ ਜਾਂਦੇ।
ਠੰਡ ਬਹੁਤ ਉੱਪਰ ਉੱਪਰ ਨਾ, ਜਦੋਂ ਸੂਰਜ ਤੋਂ ਬਿਨਾਂ ਜਦੋਂ ਰੁਕ ਗਏ, ਹਵਾ ਚੱਲ ਰਹੀ ਹੈ।
ਬੋਨ ਫਾਇਰ ਕਰਾਂਗੇ।
ਤੇ ਆ ਆਪਣਾ ਸਾਥੀ, ਹਰ ਟਰੈਕ 'ਚ ਕੋਈ ਨਾ ਕੋਈ ਹੁੰਦਾ, ਇਹਦੇ ਵਿੱਚ ਇਹ ਕਾਲੂ ਬਣ ਗਿਆ। ਕੋਈ ਮਿੱਤਰੋ, ਆਪਾਂ ਧੁੱਪ ਨਿਕਲੀ ਆ, ਉਧਰੋਂ ਮੀਂਹ ਪਈ ਜਾਂਦਾ, ਸਨੋ ਪੈ ਰਹੀ ਆ, ਤਾਂ ਥੋੜੀ ਥੋੜੀ ਕੋਈ ਕੋਈ ਫੋਹਾ ਜਿਹਾ ਸਾਡੇ ਤੱਕ ਵੀ ਪਹੁੰਚ ਰਿਹਾ ਹੈਗਾ ਕਣੀਆਂ ਦੇ ਵਿੱਚ ਦੀ, ਧੂੜ ਜੀ ਬਣ ਬਣ। ਤੇ ਓਲਾ ਬੁਰਾਂਸ ਨੇ ਰੰਗ ਬੰਨ ਰੱਖੇ ਆ, ਬਹੁਤ ਸੋਹਣਾ ਲੱਗ ਰਿਹਾ। ਇੱਧਰ ਬਾਂਸਲ ਸਾਹਿਬ ਆਪਣੇ ਦੋਏ ਬਾਂਸਲ, ਜੋਗੇਸ਼ ਬਾਂਸਲ ਤੇ ਬਿੱਲੀਆਂ ਵਾਲਾ ਬਾਂਸਲ। ਤੇ ਹੁਣ ਆਪਾਂ ਨਾਲੇ ਤੇ ਪਹੁੰਚ ਜਾਣਾ, ਫਿਰ ਪਾਣੀ ਪੂਣੀ ਭਰਾਂਗੇ, ਥੋੜਾ ਮੌਜ ਮਸਤੀ ਕਰਾਂਗੇ। ਸਨੋ ਸ਼ਾਇਦ ਦਿਖ ਨਹੀਂ ਰਹੀ ਇਹਦੇ ਵਿੱਚ ਦੀ। ਇੱਧਰ ਦੇਖੋ, ਟਰੈਕਰ ਆ ਰਹੇ ਆਪਣੇ ਸਾਥੀ। ਮਾਹੌਲ ਇੱਕ ਨੰਬਰ ਆ। ਲਓ ਵੀ, ਆਪਾਂ ਪਹੁੰਚ ਗਏ ਆ। ਇਹ ਪੁਆਇੰਟ ਬਣਿਆ ਹੋਇਆ ਮਿਡਵੇ ਤੇ। ਰਿਓਟੀ ਵੀ ਲੱਗ ਰਿਹਾ ਮੈਨੂੰ, ਭੁੱਲ ਗਏ ਬਈ ਪਹਿਲਾਂ ਬਹੁਤ ਅਗਲਾ ਆਏ ਸੀ। ਜੇ ਰਿਓਟੀ ਜਈ ਹੈ, ਰਿਓਟੀ
जी।
ਜੇ ਜਗ੍ਹਾ ਰਿਓਟੀ ਹੈ।
पता नहीं, मिड पॉइंट है आगे तो 600 मीटर के बाद।
ਅੱਛਾ, वही है ਰਿਓਟੀ ਫਿਰ, ਠੀਕ ਆ, ਅੱਗੇ ਆ ਫਿਰ ਰਿਓਟੀ ਮਿਡ ਪੁਆਇੰਟ, ਜਿੱਥੇ ਪੁਲ ਬਣਿਆ ਹੋਊਗਾ ਉੱਥੇ ਨਾਲੇ ਪਰਲੀ ਸਾਈਡ ਕ੍ਰਾਸ ਕਰਾਂਗੇ ਆਪਾਂ।
मिड पॉइंट है आगे 600 मीटर के बाद।
ਲਓ ਜੀ, ਟਰੈਕ ਦਾ ਇੱਕ ਸੋਹਣਾ ਪੁਆਇੰਟ ਹੋਰ ਆ ਗਿਆ ਤੇ ਇੱਥੇ ਬੜਾ ਸੋਹਣਾ ਪਾਣੀ ਡਿੱਗ ਰਿਹਾ ਹੈਗਾ ਅਲੱਗ-ਅਲੱਗ ਧਾਰਾਵਾਂ 'ਚ, ਕੋਈ ਕਿਤੋਂ ਕੋਈ ਕਿਤੋਂ, ਇਸ ਤਰ੍ਹਾਂ। ਤੇ ਆਪਾਂ ਨੇੜੇ ਹੀ ਲੱਗੇ ਆ ਆਪਣੇ ਰਿਓਟੀ ਆ ਜਿਹੜਾ, ਜਿੱਥੇ ਆਪਾਂ ਰੁਕਣਾ। ਦੇਖਦੇ ਆ ਮਾਹੌਲ ਜਾ ਕੇ, ਕਾਫੀ ਖੂਬਸੂਰਤ ਆ ਟਰੈਕ। ਦੇਖੋ, ਪਾਣੀ ਵਹਿ ਰਿਹਾ ਹੈਗਾ ਜਗ੍ਹਾ ਜਗ੍ਹਾ। ਉਹ ਵੀ ਰਿਓਟੀ ਲੱਗ ਗਿਆ ਦਿਖਣ ਅੱਗੇ ਆ ਕੇ। ਸੋਹਣਾ ਮਾਹੌਲ ਆ, ਟੈਂਟ ਟੁੰਟ ਲੱਗੇ ਪਏ ਆ ਤੇ ਇੱਥੇ ਹੀ ਲਾਉਣੇ ਆਪਾਂ ਵੀ ਟੈਂਟ ਆਪਣੇ।
ਸੋਹਣਾ ਹੈਗਾ ਇਹ ਕੈਂਪ ਸਾਈਟ ਸਾਡੀ। ਦੇਖੋ ਯਾਰ, ਇਹ ਪੁਲ ਕ੍ਰਾਸ ਕਰਦੇ। ਹਾਂ ਹਾਂ ਹਾਂ, ਬਹੁਤ ਸੋਹਣੀ ਜਗ੍ਹਾ ਰਿਓਟੀ। ਇੱਥੋਂ ਤੱਕ ਵੀ ਬੰਦਾ ਆ ਜੇ ਤਾਂ ਖੂਬਸੂਰਤ ਇੱਥੇ ਵੀ ਨਜ਼ਾਰੇ ਆ, ਜ਼ਰੂਰੀ ਨਹੀਂ ਕੋਈ ਲੇਕ ਤੇ ਹੀ ਆ। ਤੇ ਇੱਧਰ ਆਪਣੇ ਬਾਂਸਲ ਸਾਹਿਬ ਆ ਰਹੇ ਹੈਗੇ। ਔਰ ਬਾਂਸਲ ਸਾਹਿਬ, ਕਿਵੇਂ ਲੱਗ ਰਿਹਾ? ਇਹ ਅੱਜ ਦਾ ਆਪਣਾ ਸਟੇ ਆ ਬਈ। ਮੈਨੂੰ ਲੱਗਦਾ ਬੰਦੇ ਪਹੁੰਚ ਗਏ, ਟੈਂਟ ਟੁੰਟ ਲਾਈ ਜਾਂਦੇ ਆ। ਮੈਨੂੰ ਤਾਂ ਆਹ ਦੇਖੋ ਕਿਆ ਨਜ਼ਾਰਾ ਦੇਖੋ ਬਈ। ਆਹ ਲੋ ਵੀ, ਰਿਓਟੀ ਪਹੁੰਚ ਗਏ ਆਪਾਂ, ਪਰ ਤੇ ਪਹਿਲਾਂ ਹੀ ਇੱਕ ਵੱਡਾ ਗਰੁੱਪ ਪਹੁੰਚਿਆ ਹੋਇਆ ਆਪਣੇ। ਪਤਾ ਨਹੀਂ ਟੈਂਟ ਲਾਉਣ ਨੂੰ ਜਗ੍ਹਾ ਕਿੱਥੇ ਲਾਊ ਹੁਣ ਮਦਨ ਲਾਲ, ਹਲੇ ਆਏ ਨਹੀਂ ਬਈ। ਮੈਨੂੰ ਤਾਂ ਲੱਗਦਾ ਜਿਹੜੇ ਹਿਸਾਬ ਦਾ ਮਾਹੌਲ ਆ ਤਾਂ ਵਾਲਾ ਅੱਜ ਜਾ ਹੀ ਨਹੀਂ ਜਾਣਾ। ਤੇ ਬਰਫ਼ ਦੇਖੋ ਦਿਖਣ ਲੱਗ ਗਈ। ਹਾਂਜੀ, ਵੀਡੀਓ ਹੀ ਆ। ਆਪਾਂ ਤਕਰੀਬਨ ਪਹੁੰਚਣ ਵਾਲੇ ਆ। ਖੱਚਰਾਂ ਇੱਦੋਂ ਥੱਲੇ ਹੀ ਰਹਿ ਜਾਂਦੀਆਂ ਕਿਉਂਕਿ ਰਾਹ ਜਿਹੜਾ ਇੱਥੇ ਆ ਕੇ ਕਾਫੀ ਖਰਾਬ ਹੋ ਜਾਂਦਾ ਇਸ ਤਰ੍ਹਾਂ ਦਾ। ਦੇਖੋ, ਆਪਣੀ ਕੈਂਪ ਸਾਈਟ ਥੋੜ੍ਹੀ ਅੱਗੇ ਜਾ ਕੇ ਆ, 10 ਕੁ ਮਿੰਟਾਂ ਦਾ ਰਸਤਾ। ਤੇ ਖੱਚਰ ਆ ਗਏ ਸੀ ਹੇਠਾਂ, ਖੱਚਰਾਂ ਤੋਂ ਸਮਾਨ ਲਾਹ ਕੇ ਹੁਣ ਬੰਦੇ ਆਪਣੇ ਪੋਟਰ ਉੱਪਰ ਲੈ ਕੇ ਆ ਰਹੇ ਆ। ਇੱਥੋਂ 2.5 ਕੁ ਘੰਟੇ ਦਾ ਰਾਹ ਹੋਣਾ ਕਰੇਰੀ ਲੇਕ ਦਾ। ਔਰ ਬਈ ਕੈਸੇ ਹੋ?
बढ़िया भाई।
ਥੱਲੇ ਰਿਓਟੀ ਵਾਲਾ ਪੁਲ ਸੀਗਾ, ਉੱਥੇ ਰੁਕਿਆ ਪਿਆ ਥਾਂ। ਇਹ ਮਦਨ ਦਾ ਜਿਹੜਾ ਥਾਂ, ਇਹਨਾਂ ਦੇ ਅੱਡ ਅੱਡ ਰੋਕੇ ਹੋਏ ਹੁੰਦੇ ਹੈਗੇ। ਇਹਦਾ ਉੱਤੇ ਜਾ ਕੇ ਆ ਥੋੜਾ, ਰਿਓਟੀ ਦੇ ਪੁਲ ਤੋਂ ਹੋਣਾ ਕੋਈ ਅੱਧਾ ਕੁ ਕਿਲੋਮੀਟਰ। ਆਹ ਮਾਹੌਲ ਆ। ਮੌਸਮ ਕਾਫੀ ਖਰਾਬ ਆ, ਮੀਂਹ ਕਾਫੀ ਤੇਜ਼ ਸੀ, ਪੈ ਕੇ ਹਟ ਗਿਆ। ਹੁਣ ਕਿਣਮਿਣ ਹੋ ਰਹੀ ਹੈ, ਪਰ ਬੱਦਲ ਕਾਫੀ ਨੇ। ਕੁੱਲ ਮਿਲਾ ਕੇ ਸੋਹਣਾ ਮਾਹੌਲ ਆ। ਆਹ ਪੱਥਰ ਇੱਥੇ ਬਿਲਕੁਲ ਸ਼ਾਂਤ ਹੋ ਗਿਆ ਪਾਣੀ ਤੇ ਆਪਣੀ ਕੈਂਪ ਸਾਈਟ ਆ ਗਈ। ਦੇਖੋ ਸੋਹਣਾ ਮਾਹੌਲ ਆ, ਬਿਲਕੁਲ ਨਦੀ ਦੇ ਕਿਨਾਰੇ ਤੇ। ਇੱਥੇ ਟੈਂਟ ਟੁੰਟ ਲਾ ਕੇ ਸਮਾਨ ਰੱਖ ਕੇ ਆਪਦਾ ਫੇਰ ਚੱਲਾਂਗੇ ਆਪਾਂ ਕਰੇਰੀ ਲੇਕ ਵੱਲ ਨੂੰ। ਕੱਲ ਵੀ ਸਨੋ ਕਾਫੀ ਪਈ ਆ ਕਹਿੰਦੇ, ਤੇ ਅੱਜ ਵੀ ਪੈ ਰਹੀ ਹੋਣੀ ਆ ਉੱਪਰ, ਰਾਤ ਵੀ ਪਈ ਆ। ਕੁੱਲ ਮਿਲਾ ਕੇ ਘੈਂਟ ਮਾਹੌਲ ਹੋਊਗਾ। ਤੇ ਕਈ ਨਵੇਂ ਬੰਦੇ ਆ, ਉਹ ਮੈਨੂੰ ਲੱਗਦਾ ਥੱਕ ਗਏ ਹੋਣੇ। ਹੋ ਸਕਦਾ ਵਿੱਚੋਂ 5-10 ਬੰਦੇ ਮਿਸ ਵੀ ਮਾਰਨਗੇ, ਅੱਗੇ ਨਾ ਜਾਣ, ਇੱਥੇ ਹੀ ਰੁਕਣਗੇ। ਇੱਥੇ ਲਾਉਣੇ ਆ ਹੁਣ ਟੈਂਟ। ਦੇਖੋ ਘੈਂਟ ਆ ਮਾਹੌਲ ਇੱਥੇ ਆ, ਨਾਲਾ ਵਹਿ ਰਿਹਾ ਨਾਲ ਨਾਲ। ਹੋਰ ਬਈ ਕਿੱਦਾਂ, ਘੈਂਟ ਰਿਹਾ ਕੰਮ?
ਘੈਂਟ ਬਾਈ, ਸਿਰਾ ਪੂਰਾ।
ਠੀਕ ਆ,
ਮਾਹੌਲ ਪੂਰਾ ਵੇਵੀ ਆਏ ਵੇਵੀ, ਤੂੰ ਭਾਵੇਂ ਕਾਲਾ ਸੂਟ ਕਦੇ ਕਦੇ ਪਾਵੇਂ ਨੇਵੀ, ਤੂੰ ਰੋਜ਼ ਅਜਮਾਉਂਦੀ ਚਾਹੁੰਦੀ ਤੂੰ ਯਾਰ ਕੇ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ, ਹੁਣ ਕਹਿੰਦੀ ਫਿਰ ਨੀਂਦ ਨਹੀਂ ਆਉਂਦੀ।
ਵਾਹ, ਸਹੀ ਹੈ, ਸਹੀ ਹੈ। ਲਵਾਈਏ ਟੈਂਟ ਟੁੰਟ, ਇਹਦੇ ਵਿੱਚ ਰਸੋਈ ਵਾਲਾ ਜੁਗਾੜ ਕਰਨਗੇ ਸੈੱਟ। ਹਾਂ ਹਾਂਜੀ, ਆਪਾਂ ਰਿਓਟੀ ਤੋਂ ਉੱਪਰ ਆ ਗਏ ਸੀ, ਟੈਂਟ ਲਾ ਲਏ ਤੇ ਬਾਹਰ ਮੀਂਹ ਬਹੁਤ ਤੇਜ਼ ਉਰੇ ਆ ਕੇ ਟੈਂਟ ਵੀ ਚੋਣ ਲੱਗ ਪਿਆ, ਪੁਰਾਣਾ ਹੋ ਗਿਆ, ਪਾਣੀ ਇਕੱਠਾ ਹੋ। ਹਾਂਜੀ, ਆ ਸੀਗਾ
ਚਾਂਦੀ ਦੀ ਹੈ ਜੀ, ਪਰ ਇਹਦੀ ਕੀਮਤ ਨਹੀਂ ਮੇਰੇ ਲਈ ਮੀਨਿੰਗਲੈਸ ਹੈ।
ਬਾਹਰ ਆ ਕੇ ਤਾਂ ਪ੍ਰਧਾਨ ਦੰਦ ਦੇ ਕੰਬੀ ਜਾਂਦੇ ਰਹਿੰਦੇ।
ਹੈ। ਨਹੀਂ
ਭਾਜੀ, ਆ ਮੀਨਿੰਗਲੈਸ ਨਾ ਆ ਉਂਗਲ 'ਚ ਨਹੀਂ ਪਾਈਆਂ ਹੁੰਦੀਆਂ।
ਮੀਨਿੰਗਫੁਲ ਹੈ।
ਦੇਖੋ, ਗੱਲ ਇਹ ਆ ਵੀ ਨਾ ਇਹ ਮੈਨੂੰ ਦੇ ਦਿਓ।
ਬਸ ਮੋੜ
ਕੋਈ ਗੱਲ ਨਹੀਂ ਬੱਚੇ, ਇਹ
ਮੀਨਿੰਗਲੈਸ ਤਾਂ ਮੀਨਿੰਗਫੁਲ ਉਂਗਲ 'ਚ ਪਾਇਆ।
ਉਰੇ ਆਓ, ਸ਼ਾਬਾਸ਼। ਇਹ ਭੈਣ ਜੀ ਨੇ ਅੱਗੇ ਹੇਰਾ ਫੇਰੀ ਫੜੀ ਸੀ ਨਾ, ਤੁਸੀਂ ਆਓ, ਇੱਕ ਮਿੰਟ ਤੁਸੀਂ ਆਓ।
ਆ ਜਾ, ਚਲੋ ਚਲੋ, ਆ ਜਾ ਆ ਜਾ।
ਦੇਖੋ, ਇਹ ਅੰਗੂਠੀ ਹੈ ਆਪਣੇ ਕੋਲ, ਕੋਈ ਗੱਲ
ਲਓ ਜੀ, ਜਾਦੂ ਦਾ ਸ਼ੋਅ ਚੱਲ ਰਿਹਾ।
ਇੱਧਰਲੇ ਬੰਨੇ ਆਓ। ਇਹਨੂੰ ਪਕੜ ਕੇ ਰੱਖੋ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਨਾ ਉਹ ਆਉਂਦੇ ਆ ਨਾ ਕੋਈ ਠੱਗ, ਸਾਨੂੰ ਗਠੜੀਆਂ ਫੜਾ ਜਾਂਦੇ ਆ।
ਹਾਂਜੀ ਹਾਂਜੀ।
ਬਈ ਜਿਹੜਾ ਨਾ ਉਹ ਤੁਹਾਨੂੰ ਇਹ ਮੈਂ ਬੰਨ੍ਹ ਕੇ ਦੇਤਾ ਹੈ ਤੇ ਇਹਨੂੰ ਨਾ ਤੁਸੀਂ ਪਕੜ ਕੇ ਰੱਖਣਾ। ਹੁਣ ਜੇ ਮੈਂ ਇਹਨਾਂ ਨੂੰ ਪੁੱਛਾਂ, ਭੈਣ ਜੀ ਹੋਰਾਂ ਨੂੰ, ਤੁਸੀਂ ਕੋਈ ਮਰਜ਼ੀ ਪੁੱਛ ਲਓ ਕਿ ਮੁੰਦਰੀ ਕਿੱਥੇ ਹੈ, ਇਹ ਦੱਸ ਦੇਣਗੇ ਕਿ ਜਿਹੜੀ ਮੁੰਦਰੀ ਹੈਗੀ ਹੈ ਨਾ ਉਹ ਯਾਰ ਅੱਛਾ, ਇਹ ਨਾ ਕਿ ਇਹ ਕਿੱਥੇ ਆ ਭੈਣ ਜੀ ਮੁੰਦਰੀ? ਬਿਲਕੁਲ ਧਿਆਨ ਨਾਲ, ਇਹ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ? ਤੋ ਮੁੰਦਰੀ ਦੇ ਜਿਹੜਾ ਨਾ ਉਹ ਬਿਲਕੁਲ ਠੀਕ ਕਹਿੰਦੇ ਹੋ, ਝੂਠ ਤਾਂ ਨਹੀਂ ਮਾਰਦੇ ਨਾ?
ਹੈਗੀ ਹੈ ਨਾ, ਮੈਂ ਉਹੀ ਦੇਖ ਰਹੀ ਸੀ ਨਾ।
ਇਹ ਦੇਖੋ, ਮੇਰੇ ਹੱਥ ਖਾਲੀ ਹੈ। ਪਾਊਡਰ ਮੈਂ ਦੁਬਾਰਾ ਪਾ ਲੈਣਾ ਇੱਥੇ ਥੋੜਾ ਜਿਹਾ। ਤੇ ਕਾਕੇ ਉਹ ਚੱਕ ਦੋ ਮੁੰਦਰੀਆਂ, ਉਹ ਚੱਕ।
ਆ ਲੈ ਲੈ।
ਉਹ ਲਿਆਓ ਤੂੰ, ਦੋ ਮੁੰਦਰੀਆਂ ਲੈ ਚੱਕ।
ਲੈ ਵੀ
ਫੜ ਲਈ।
ਮੁੰਦਰੀਆਂ।
ਕੋਈ ਗੱਲ ਨਹੀਂ, ਮੁੰਦਰੀ ਲੱਭੋ, ਦੋ ਮੁੰਦਰੀਆਂ।
ਇਹ ਮੈਂ ਕਲਾ ਫੜ ਲਈ ਹੈ। ਚਲੋ ਮੈਂ ਮਤਲਬ ਕਿਸੇ ਜਾਦੂਗਰ ਦਾ ਵੀ ਉਹ ਨਹੀਂ ਚਾਹੁੰਦਾ।
ਨਹੀਂ, ਦੇਖੋ, ਮੁੰਦਰੀ ਅਸਲ ਦੇ ਵਿੱਚ ਕਿੱਥੇ ਚਲੀ ਗਈ ਹੈ?
ਚੋਲਾ ਸਾਹਿਬ ਦੀ ਜੇਬ ਚ ਆ।
ਚੋਲੇ ਦੀ ਜੇਬ।
ਜੇਬ ਚ ਆ, ਬਿਲਕੁਲ ਜੀ।
ਕੱਢ ਲਾ, ਉਹਨੇ ਜਦੋਂ ਲੈਣੀ ਆ।
ਪਾਊਡਰ ਪਾਇਆ ਸੀ।
ਨਹੀਂ, ਹੈਗੀ ਹੈ, ਹੈਗੀ ਹੈ।
ਉਹਦਾ ਜਾਦੂ ਹੀ ਖਿਲਾਰਤਾ ਸਾਰਾ।
ਤੁਸੀਂ ਗਲਤੀ ਕੀਤੀ, ਤੁਸੀਂ ਆਪਣੇ ਖਜ਼ਾਨੇ 'ਚ ਆਪ ਹੀ ਹੱਥ ਮਰਵਾਤਾ।
ਹੈਗੀ ਚੋਲਾ ਸਾਹਿਬ ਦੀ ਜੇਬ ਚ ਹੈ।
ਉਹਦੇ ਵਿੱਚੋਂ ਨਿਕਲ ਕੇ ਗਈ।
ਖੜ ਜਾਓ ਇੱਕ ਮਿੰਟ, ਮੈਂ ਵੀ ਇੱਕ ਜਾਦੂ ਦਿਖਾਊਂਗਾ ਜੀ। ਮੈਂ ਸਿੱਖ ਗਿਆ, ਮੈਨੂੰ ਨਾ ਆਮਦ ਹੁੰਦੀ ਹੈ। ਤੁਸੀਂ ਮਾੜਾ ਜਿਹਾ ਕੰਟੀਨਿਊ ਕਰੋ।
ਹਰ ਚੀਜ਼ ਹੀ ਇਹ ਤਾਂ ਉਹਨੇ ਪਾਊਡਰ ਕਰਨਾ, ਮੈਂ ਲੱਗ ਗਿਆ।
ਲਓ ਜੀ, ਜਾਦੂ ਦਾ ਟ੍ਰਿਕ ਚੱਲ ਰਿਹਾ। ਹਾਂਜੀ, ਸਾਡੇ ਸੋਨੀ ਜੀ ਜਾਦੂ ਦਾ ਸ਼ੋਅ ਦਿਖਾ ਰਹੇ ਆ।
ਇਹਦੇ ਵਿੱਚ ਨਾ ਇੱਕ ਇਹ ਹੈਗਾ ਹੈ ਗੱਟੀ, ਔਰ ਇਹਦਾ ਇੱਕ ਹੀ ਢੱਕਣ ਹੈ, ਚੈੱਕ ਕਰ ਲਓ ਤੁਸੀਂ।
ਹੋ ਗਿਆ ਚੈੱਕ ਜੀ।
ਦੇਖੋ, ਇਹਨਾਂ ਨੇ ਨਾ ਐਨਕ ਦਿੱਤੀ ਮੈਨੂੰ। ਇਹ ਮੈਂ ਤੁਹਾਨੂੰ ਦਿਖਾਵਾਂਗਾ ਕਿ ਇਹ ਐਨਕਾਂ ਜਿਹੜੀਆਂ ਡਾਂਸ ਕਿਵੇਂ ਕਰਦੇ ਨੇ।
ਡਾਂਸ
ਡਾਂਸ ਕਰਦੇ ਆ, ਡਾਂਸ।
ਮੈਂ ਸ਼ੋਅ ਦਿਖਾਵਾਂ ਇੱਕ ਮਿੰਟ ਜੀ।
ਅਸਲ 'ਚ ਠੰਡ ਕਰਕੇ ਨਾ ਮੈਨੂੰ
ਇੱਧਰ ਆਓ ਬਈ।
ਉਹ ਰਗੜ ਬਣ ਨਹੀਂ ਰਹੀ ਹੈ ਨਾ।
ਇੱਧਰ ਆਓ, ਆਪਣਾ ਜਾਦੂ ਦਾ ਸ਼ੋਅ ਦਿਖਾਈਏ।
ਇਹਨਾਂ
ਇੱਧਰ ਆ, ਜੋ ਮਰਜ਼ੀ ਹੋਏ, ਆਹ ਕੁੜੀ ਦਾ ਕੋਈ ਨਾ ਕੋਈ ਗੁੰਮ ਹੋਣਾ ਚਾਹੀਦਾ ਅੱਜ ਹੀ।
ਇਹ ਕਰ ਯਾਰ।
ਆ ਦੇ ਗੁਰਚਰਨ ਇੱਥੇ।
ਨਹੀਂ ਨਹੀਂ,
ਆਹ ਰੁਮਾਲ ਕਿਹਦਾ ਹੈ?
ਰੀਤ ਦੀ ਯਾਦਾਸ਼ਤ ਖਤਮ ਕਰ ਦੇ।
ਉਹ ਭਰਾਵਾ, ਰੁਮਾਲ ਤਾਂ ਮੇਰੇ ਹੀ ਆ। ਤੈਥੋਂ ਲੈ ਕੇ ਗਿਆ ਸੀ? ਹਾਂ ਹਾਂ, ਤੇਰੀ ਹੈ। ਇਹ ਤੇ ਦੇਖੋ, ਰੁਮਾਲ ਦੇ ਵਿੱਚ ਕੁਛ ਹੈ?
ਨਹੀਂ ਹੈਗਾ।
ਦੇਖ ਲਓ ਇੱਕ ਵਾਰੀ। ਇਹ ਜ਼ੋਰ ਨਾਲ ਆ ਹੱਥ ਵੀ ਦੇਖ ਲਓ ਪਹਿਲਾਂ ਤਾਂ, ਇਹ ਤੁਸੀਂ ਕਹੋਗੇ। ਹੱਥ ਦੇਖ ਲਓ, ਖੜ ਜਾਓ ਇੱਕ ਮਿੰਟ। ਇਹ ਆਹ ਰੁਮਾਲ ਦੇਖ ਲਓ, ਹੈ ਕੁਛ? ਨਹੀਂ ਹੈ ਕੁਛ ਨਹੀਂ। ਮੈਂ ਇੱਕ ਆਂਦੀ ਹੋ ਗਈ ਮੈਨੂੰ ਬਸ। ਹੈ ਕੁਛ? ਇੱਕ ਵਾਰੀ ਦੇਖ ਲਓ।
ਉਹ ਬੱਸ ਪ੍ਰਾਹੁਣਿਆ।
ਜਿੰਨੀ ਵਾਰੀ ਕੁਛ ਨਹੀਂ ਹੈ। ਚਲੋ ਤਾੜੀ ਮਾਰ ਦਿਓ ਫਿਰ।
ਤਾੜੀ ਪਹਿਲੀ ਲੈ।
ਇੱਧਰ ਨਹੀਂ ਨਾ।
ਇਹ ਕਾਹਦੀ?
ਇਹ ਮੈਂ ਤੁਹਾਡੇ ਸਾਹਮਣੇ ਆ ਹੱਥ ਆ ਮੇਰੇ ਕੋਲੇ, ਆ ਡੱਕਣ ਹੈਗਾ, ਆ ਫੜੋ। ਓਏ ਆ ਫੜੋ, ਕੋਈ ਵੀ ਆ, ਫੜ ਲਿਆ। ਆਹ ਰੁਮਾਲ ਫੇਰ ਦੇਖ ਲਓ, ਫੇਰ ਤੁਸੀਂ ਕਹੋਗੇ ਹੁਣ ਜੇ ਤੀਜੀ ਵਾਰੀ ਕਿਹਾ ਤਾਂ ਆਪਾਂ ਦੇਖਣਾ ਹੀ ਨਹੀਂ।
ਕੁਝ ਨਹੀਂ ਹੈਗਾ।
ਹੱਥ ਵੀ ਦੇਖ ਲਓ, ਆਹ ਹੱਥ ਵੀ ਦੇਖ ਲਓ।
ਰੋੜੇ ਚੱਲਣ ਲੱਗ ਪੈਣੇ ਜੇ
ਹੁਣ ਤੁਸੀਂ ਇੱਥੇ ਰੱਖੋ ਆ ਡੱਕਾ।
ਇਹ ਦੋ ਤਿੰਨ ਬਣ ਜਾਣੀਆਂ ਹੁਣ।
ਨਹੀਂ ਨਹੀਂ, ਆ ਰੱਖ ਲਿਆ ਨਾ। ਇਹ ਆ ਲਓ, ਇਹ ਆ ਲਓ, ਇਹ ਆ ਲਓ, ਆ ਡੱਕਾ ਨਾ ਉਹੀ। ਦੇਖੋ ਜੀ, ਪਹਿਲਾਂ ਆਪਦਾ ਸਾਰੇ ਤਸੱਲੀ ਕਰੋ। ਦੇਖੋ ਜੀ, ਕਿਸੇ ਨੂੰ ਉਹ ਨਾ ਰਹੇ ਵੀ ਇੱਕ ਬੰਦੇ ਨੂੰ ਦਿਖਾਤਾ ਵੀ ਇਹਦਾ ਕੋਈ ਵਾਕ ਬਹੂ ਪਹਿਲਾਂ ਦੱਸ ਕੇ ਲਿਆਇਆ।
ਦੇਖ ਲੈ।
ਰੁਮਾਲ ਇਹਦਾ ਹੈਗਾ ਨਾ? ਹੈਗਾ ਹੈਗਾ ਜਾਦੂਗਰ ਸਾਹਿਬ ਹੈਗਾ ਜੀ, ਹੈਗਾ ਨਾ। ਹੁਣ ਇਹਨੂੰ ਤੋੜਿਓ ਜੀ ਡੱਕੇ ਨੂੰ। ਟੁੱਟ ਗਿਆ, ਜੁੜਿਆ, ਇਹ ਤੀਲ ਹੈ ਨਹੀਂ ਸੀਗੀ। ਫੇਰ ਵੀ ਇਹਨੂੰ ਤੋੜ ਦੋ, ਸਮਾਰ ਕੇ ਮੋੜ ਦੋ। ਲਓ ਪੁੱਤ, ਤੁਸੀਂ ਵੀ ਉਹ ਕਰੋ, ਤੋੜ ਦੋ, ਮਰੋੜ ਦੋ, ਜਾਣੀ ਐ ਸਿੱਧਾ ਸਾਬਤਾ ਨਾ ਰਹੇ। ਮਰੋੜੋ ਜੀ ਸਾਰੇ ਇਕੱਲੇ ਇਕੱਲੇ ਬੰਦੇ, ਸਾਰੇ ਇਕੱਲੇ ਇਕੱਲੇ ਬੰਦੇ ਮਰੋੜੋ ਜੀ।
ਇਹ ਸ਼ੰਕਰ ਬਣਿਆ ਇਕੱਠਾ ਹੀ।
ਮਰੋੜੋ ਜੀ, ਕੱਲਾ ਕੱਲਾ ਬੰਦਾ, ਕਿਤੇ ਆਏ ਨਾ ਹੋ ਜੇ ਕਿਸੇ ਦੀ ਗਲਤ ਫਹਿਮੀ ਨਾ ਰਹਿ ਜੇ।
ਰੋੜੇ ਆ ਗਏ।
ਬਾਈ ਤਕੜਾ ਜਾਦੂ ਹੈ ਸਾਡਾ।
ਆਂਡੇ ਲਿਆਓ, ਆਂਡੇ ਮਾਰੀਏ ਤੇ ਆ।
ਐ ਨਹੀਂ ਹਟਦਾ ਇਹ।
ਟਮਾਟਰ ਮਿਲ ਜਾਣੇ ਆ।
ਹਾਂ ਯਾਰ, ਤੁਸੀਂ ਤੇ ਸੋਨੀ ਰਲ ਕੇ ਕੰਮ ਕਰ ਦਿੰਦੇ, ਹਰਮੀਤ ਹਟਾ ਦਿੰਦੇ।
ਮਰੋੜ ਦੋ,
ਸਾਰਾ ਟਰੈਕ ਤਾਂ ਇਹਦਾ ਕਰੀ ਜਾਂਦੇ ਸੀ।
ਆ ਸੀ ਮਰੋੜ ਦੋ, ਆ ਪਿਆ ਆ ਦੇਖੋ ਜੀ, ਇਹਨੂੰ ਜਮਾ ਮਰੋੜ ਦੋ, ਮਰੋੜ ਦੋ।
ਵੱਡੇ ਮਜੀਸ਼ੀਅਨ ਆ
ਕਿਸੇ ਦਾ ਕੋਈ ਬੰਦਾ ਐ ਨਾ ਕਹਦੇ ਵੀ ਇੱਕ ਬੰਦਾ ਰਲਿਆ।
ਭੱਜ ਆ
ਬਸ।
ਉਹ ਬੱਸ ਬਾਪੂ, ਹੋ ਗਿਆ ਯਕੀਨ ਸਾਨੂੰ।
ਆ ਰਹਿ ਗਏ ਪਾਊਡਰ ਦਿਓ।
ਪਾਊਡਰ ਸਾਰਾ ਹੀ ਇੱਧਰ।
ਹੁਣ ਮੈਂ ਇਹੀ ਡੱਕਾ ਜਿਹੜਾ ਤੁਸੀਂ ਜਮਾ ਮਰੋੜਤਾ ਹਨਾ, ਜਮਾ ਮਰੋੜਤਾ, ਇਹਨੂੰ ਮੈਂ ਐਜ it ਸਾਬਤਾ ਕੱਢੂੰਗਾ।
ਚੈੱਕ ਕਰਿਓ ਪਾਊਡਰ ਨੂੰ ਕਿਤੇ।
ਉਹ ਆ ਗਿਆ ਉਹ।
ਦੇਖੋ ਜੀ, ਇਹ ਮਰੋੜਿਆ ਹੋਇਆ ਸਾਬਤਾ ਨਾ, ਦੇਖ ਲਓ।
ਜਿਹੜਾ ਮਰੋੜਿਆ ਸੀ ਉਹ ਕਿੱਥੇ ਹੈ ਜੀ?
ਹੁਣ ਨਾ ਮਰੋੜੋ।
ਠੀਕ ਆ ਬਈ, ਹਾਂ।
ਆ ਭਾਈ ਤੇਰਾ ਰੁਮਾਲ ਹੈ, ਧੰਨਵਾਦ।
ਭਾਜੀ, ਇਹ ਪੈਸੇ ਵੀ ਨਾਲ ਆ ਇਹਦੇ, 500 ਰੁਪਈਆ ਸੀ ਇਹਦੇ ਵਿੱਚ।
ਮੇਰੇ ਕੋਲੇ ਕੁਛ ਨਹੀਂ ਸੀਗਾ, ਰੁਮਾਲ ਮੈਂ ਇੱਥੋਂ ਲਿਆ ਸੀਗਾ।
ਮੇਰੀ ਜੇਬ ਤੋਂ ਜਿਹੜਾ ਕੱਢਿਆ ਉਹਦੇ ਮੇਰੇ ਪੈਸੇ ਹੀ।
ਦੇਖੋ, ਇਹ ਨਾ ਡੱਬੀ ਹੈ, ਜਿਹੜਾ ਮਰਜ਼ੀ ਅੰਕ ਨੂੰ ਉੱਪਰ ਰੱਖ ਕੇ ਢੱਕਣ ਲਗਾ ਦਿਓ। ਢੱਕਣ ਲੱਗੇ ਲੱਗੇ ਤਾਂ ਮੈਂ ਦੱਸ ਦੂੰਗਾ ਕਿ ਤੁਸੀਂ ਕਿਹੜਾ ਨੰਬਰ ਉੱਪਰ ਕੀਤਾ। ਜਾਓ ਜਾਓ।
ਇੱਧਰ ਲੋਕੇ ਆਇਆ, ਲੋਕੇ।
ਲੋਕੇ ਆ ਭੈਣ ਜੀ।
ਲਓ ਜੀ।
ਨਹੀਂ, ਆਪਾਂ ਇੱਥੋਂ ਕਰਾਂਗੇ।
ਜਾਦੂ ਦੇ ਸ਼ੋਅ ਚ ਮੈਂ
ਚਾਰ ਨੰਬਰ ਉੱਪਰ ਆ ਗਿਆ।
ਨਹੀਂ ਜਾਦੂਗਰ ਸਾਹਿਬ।
ਲਓ ਵੀ।
ਦੇਖੋ, ਇਹਨਾਂ ਨੇ ਕਿਹੜਾ ਅੰਕ ਉੱਪਰ ਕੀਤਾ ਮੈਨੂੰ ਨਹੀਂ ਪਤਾ, ਠੀਕ ਹੈ? ਮੈਂ ਸਿਰਫ ਇਹਦੇ ਤੇ ਨਾ ਇੱਕ ਆਪਦੇ ਮੱਥੇ ਤੇ ਲਗਾਉਣਾ ਇਹਨੂੰ, ਔਰ ਮੱਥੇ ਤੇ ਲਗਾ ਕੇ ਤੁਸੀਂ ਦੇਖੋਗੇ ਕਿ ਮੈਂ ਨਾ ਦੱਸ ਦੇਣਾ ਇਹਨਾਂ ਨੂੰ ਕਿ ਇਹਨਾਂ ਨੇ ਕਿਹੜਾ ਅੰਕ ਉੱਪਰ।
ਕੱਲੇ ਮੱਥੇ ਤੇ ਲਾਓ, ਪਿੱਛੇ ਨਾ ਲੈ ਕੇ ਜਾਓ।
ਹਾਂਜੀ, ਪਿੱਛੇ ਲਗਾ ਦੇਣੇ, ਕੋਈ ਏਡੀ ਗੱਲ ਦੇਖੋ, ਕ੍ਰਿਕਟ ਦਾ ਇੱਕ ਖਿਡਾਰੀ ਬੈਟਸਮੈਨ ਜੋ ਕੰਮ ਕਰਦਾ ਹੈ ਨਾ, ਉਹ ਇਹਦੇ ਵਿੱਚ ਕੀਤਾ।
ਨਾ, ਪਿੱਛੇ ਨਾ ਲੈ ਕੇ ਜਾਓ ਤੁਸੀਂ।
ਹਾਂ, ਠੀਕ ਹੈ, ਠੀਕ ਹੈ, ਹਾਂਜੀ। ਹਾਂਜੀ।
ਚੌਕਾ ਮਾਰਿਆ ਨਾ।
ਹਾਂਜੀ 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 ਹਾਂਜੀ। ਵਾਹ।
ਸਹੀ, ਵਾਹ ਜੀ।
ਵਾਹ।
ਬਹੁਤ ਅੱਛੇ ਜੀ।
ਦੇਖ ਲਓ ਤੁਸੀਂ ਕਰ ਲਓ।
ਲਓ ਵੀ ਸਾਥੀਓ, ਗੁੱਡ ਮਾਰਨਿੰਗ। ਆਪਣੀ ਸਵੇਰ ਆਪਾਂ ਰਿਓਟੀ ਰੁਕੇ ਹੋਏ ਆ। ਇਹ ਟੈਂਟ ਲੱਗੇ ਆ। ਮੀਂਹ ਮੂੰਹ ਪੈ ਹਟਿਆ ਸੀਗਾ, ਹੁਣ ਮੌਸਮ ਸਾਫ਼ ਆ, ਨਿਕਲਦੇ ਆ ਆਪਾਂ ਟਰੈਕ ਨੂੰ। ਚਾਹ ਤਿਆਰ ਹੋ ਗਈ ਆ ਤੇ ਸਵੇਰੇ ਸਵੇਰੇ।
ਪ੍ਰਧਾਨ, ਇਹ ਬਿਸਕੁਟ ਹੈਗੇ ਆ ਇਸ ਟਾਈਮ?
ਹਾਂਜੀ ਹਾਂਜੀ ਹਾਂ,
ਹੈਗੇ ਆ ਨਾ ਖਾਣ ਨੂੰ? ਕੱਢ ਲਓ ਮਾੜਾ ਜਿਹਾ।
ਕੱਢੇ ਪਏ ਆ, ਬਿਸਕੁਟ ਪਏ ਆ, ਮੱਠੀਆਂ ਪਈਆਂ, ਬਰਫੀ ਕਹਿੰਦੇ ਲਵੇਟ ਕੇ ਮੁੰਡੇ। ਇੱਧਰ ਆਪਣੀ ਰਸੋਈ ਹੈਗੀ, ਮਦਨ ਹੋਰੀ। ਬਣ ਗਈ ਚਾਹ ਬਈ? ਬਿਸਕੁਟ ਚੱਕ ਲਾ, ਇੱਧਰ ਬਾਹਰ ਹੀ ਲਿਆ ਯਾਰ ਸਾਰਾ ਕੁਛ, ਇੱਥੇ ਹੀ ਵਰਤਾ ਦਾਂਗੇ ਆਪਾਂ।
ਪਹਿਲਾ ਨੰਬਰ ਮੇਰਾ, ਇਹਨੂੰ ਦੱਸ ਦੇ।